ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਇਹ ਖਬਰ ਸ਼ਹਿਰ ਵਾਸੀਆਂ ਨੂੰ ਜ਼ਰੂਰ ਜਾਣਨੀ ਚਾਹੀਦੀ, ਸੁਣਨੀ ਚਾਹੀਦੀ ਹੈ ਕਿ Punjab State Power Corporation Limited Rajpura ਵੱਲੋਂ ਕੱਲ ਕੁਝ ਥਾਵਾਂ ਤੇ ਬਿਜਲੀ ਬੰਦ ਕੀਤੀ ਜਾਣੀ ਹੈ। ਉਹਨਾਂ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕਰਕੇ ਕਿਹਾ ਗਿਆ ਕਿ ਮਿਤੀ 29 ਨਵੰਬਰ ਦਿਨ ਸ਼ਨੀਵਾਰ ਨੂੰ 66 ਕੇਵੀ ਓਲਡ ਰਾਜਪੁਰਾ ਦੀ ਜ਼ਰੂਰੀ ਮੁਰੰਮਤ ਕਾਰਨ ਇਸ ਲਾਈਨ ਤੋਂ ਚੱਲਦੇ ਸਾਰੇ ਗ੍ਰਿਡ ਦੀ ਸਪਲਾਈ ਸਵੇਰੇ 10 ਵਜੇ ਤੋਂ 3 ਵਜੇ ਤੱਕ ਬੰਦ ਰਹੇਗੀ। ਇਸ ਲਾਈਨ ਦੇ ਬੰਦ ਹੋਣ ਦੇ ਨਾਲ ਇਹਨਾਂ ਤੋਂ ਚੱਲਦੀਆਂ ਏਰੀਆ ਡਾਲਮੀਆ ਵਿਹਾਰ, ਦਸ਼ਮੇਸ਼ ਕਲੋਨੀ, ਅਨਾਜ ਮੰਡੀ, ਬੋਗਲਾ ਰੋਡ, ਐਮਐਲਏ ਰੋਡ, ਖੈਰਪੁਰ ਜੱਟਾਂ, ਸੂਰੋਂ, ਰਾਜਪੁਰਾ ਟਾਊਨ, ਨੀਲਪੁਰ, ਗੋਬਿੰਦ colony, Guru Nanak colony, Singh Sabha road, Singla colony, green city, Amardas colony, Guru Arjan Dev colony, Punjab enclave, Vikas Nagar, NTC school ਵਾਲਾ ਏਰੀਆ, ਦੁਰਗਾ ਮੰਦਰ ਵਾਲਾ ਏਰੀਆ, ਕ੍ਰਿਸ਼ਨਾ ਮਾਰਕੀਟ, ਐਸਡੀ ਮੰਦਰ ਏਰੀਆ, ਪੰਜੀਰੀ ਪਲਾਂਟ ਆਦਿ ਬਿਜਲੀ ਸਪਲਾਈ ਬੰਦ ਰਹੇਗੀ। ਨਾਲ ਇਹ ਵੀ ਦੱਸਿਆ ਗਿਆ ਹੈ ਕਿ ਸ਼ਟਡਾਊਨ ਦਾ ਸਮਾਂ ਦਿੱਤੇ ਸਮੇਂ ਤੋਂ ਵੱਧ ਜਾਂ ਘੱਟ ਵੀ ਹੋ ਸਕਦਾ ਹੈ।